ਆਲ ਓਵਰ ਇੰਡੀਆ ਨੂੰ ਛੱਡੋ ਜੀ, ਆਲ ਓਵਰ ਵਰਲਡ ਦੇ ਵਿੱਚ ਇਹ ਰੇਟਾਂ ਤੇ ਕੋਈ ਵੀ ਨਹੀਂ ਦਊਗਾ ਜੀ। ਇਹ ਤਾਂ ਸਾਡਾ ਫਿਰ ਸਟਾਕ ਕਲੀਅਰ ਆਫਰ ਹੈ।
ਸਿੰਗਲ ਬੈੱਡ ਦੀ ਆ ਬਿਨਾਂ ਪਿੱਲੋ ਕਵਰ ਤੋਂ। ਕੋਈ ਭਾਈ ਮੈਂ ਕਹਿੰਦਾ ਸਾਨੂੰ ਪਿੱਲੋ ਕਵਰ ਵਾਲੀ ਚਾਹੀਦੀ ਆ।
ਕਹਿਣ ਦਾ ਮਤਲਬ ਇਹ ਆ ਦੋਸਤੋ, ਪੰਜ ਬੈੱਡ ਸ਼ੀਟਾਂ ਤੁਹਾਨੂੰ ਗਿਆਰਾਂ ਸੌ ਰੁਪਏ 'ਚ ਮਿਲਣਾ। ਉੱਪਰ ਲੈਣੀ ਹੈ, ਏਸੀ ਚੱਲਦਾ ਹੈ, ਜਿਵੇਂ ਟੋਪ ਸ਼ੀਟਾਂ ਲੈਣੀਆਂ ਆ, ਆਹ ਦੇਖੋ ਜੀ।
ਟੌਪ ਸ਼ੀਟਾਂ ਸਾਰੇ ਡਿਜ਼ਾਈਨ ਅਲੱਗ-ਅਲੱਗ ਰਹਿਣ ਵਾਲੇ ਨੇ। ਆਹ ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪਿਆਰੇ। ਇਹ ਨਹੀਂ ਕੋਈ ਇੱਕ ਪੀਸ ਖੋਲ ਕੇ ਦਿਖਾਤਾ ਤੁਹਾਨੂੰ, ਦੂਜਾ ਪੀਸ ਖੋਲੇਗਾ ਨਹੀਂ। ਆਹ ਲਓ ਜੀ, ਇਹ ਆਹ ਦੇਖੋ ਜੀ, ਕਿੰਨਾ ਖੂਬਸੂਰਤ ਡਿਜ਼ਾਈਨ ਆ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਨਾਲ ਸਵਾਗਤ ਅੱਜ ਦੇ ਵਲੌਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਪਹੁੰਚ ਚੁੱਕੇ ਹੋਏ ਹੈਗੇ ਆ ਜੀ ਭਾਜੀ ਹੁਣਾਂ ਦੇ ਕੋਲ ludhiana।
ਹੈਪੀ ਨਿਟਵੇ Mochpura bazar ludhiana.
Ludhiana
ਛੋਟਾ ਪੈਕਟ
ਜੀ ਹਾਂਜੀ, ਬੜਾ
ਵੱਡਾ
ਵੱਡਾ ਧਮਾਕਾ।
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 ਭਾਜੀ ਕੀ ਦਿਖਾਉਣ ਲੱਗਿਆ ਸਾਨੂੰ ਅੱਜ?
ਮੈਂ
ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਕਾਟਨ ਦੀ ਬੈਡਸ਼ੀਟ। ਪਿਛਲੀ ਵਾਰ ਤੁਹਾਨੂੰ ਦਿਖਾਈ ਸੀ ਡਬਲ ਬੈੱਡ ਦੀ ਬੈਡਸ਼ੀਟ ਦਿਖਾਈ ਤੇ ਉਹਦੇ 'ਚ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਮੈਂ ਉਹ ਬਹੁਤ ਹੀ ਅੱਛੀ ਵੀਡੀਓ ਚੱਲੀ। ਤੇ ਅੱਜ ਤੁਹਾਡੇ ਵਾਸਤੇ ਉਹਨਾਂ ਦੇ ਕਹਿਣ ਤੇ ਹੀ ਆਪਾਂ ਲੈ ਕੇ ਆਏ ਸਿੰਗਲ ਦੀ ਬੈਡਸ਼ੀਟ ਔਰ ਟੋਪ ਸ਼ੀਟ। ਬਹੁਤ ਹੀ ਸੁਪਰ ਧਮਾਕਾ ਲੈ ਕੇ ਆਏ ਆ।
ਠੀਕ ਹੈ ਜੀ।
ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਕਿਪ ਮਤ ਕਰਨਾ।
ਸੋ ਦੋਸਤੋ, ਕਹਿਣ ਦਾ ਮਤਲਬ ਹੈ ਵੀ ਪਿੱਛੋਂ ਲਾਸਟ ਵੀਡੀਓ ਜਿਹੜੀ ਸਾਡੀ ਆਪਣੀ ਆਈ ਸੀਗੀ ਤੇ ਉੱਥੇ ਭੈਣ ਭਰਾ ਸਾਡੇ ਕਹਿੰਦੇ ਸੀ, ਭਾਜੀ ਡਬਲ ਬੈੱਡ ਦੀ ਬੈੱਡ ਸ਼ੀਟ ਤਾਂ ਦੇਤੀ, ਸਿੰਗਲ ਵਿਚਾਰੇ ਬੈੱਡ ਸ਼ੀਟ ਵਾਲੇ ਕਿੱਥੇ ਜਾਣਗੇ, ਗੱਦੇ ਵਾਲੇ ਕਿੱਥੇ ਜਾਣਗੇ, ਦਿਵਾਨ ਬੈੱਡ ਵਾਲੇ ਕਿੱਥੇ ਜਾਣਗੇ? ਸੋ ਦੋਸਤੋ, ਡਬਲ ਧਮਾਕਾ ਲੈ ਕੇ ਆ ਚੁੱਕੇ ਆ ਤੇ ਭਾਜੀ ਕਰੋ ਜੀ ਸ਼ੁਰੂ।
ਲੋ ਜੀ, ਇਹ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ ਸਿੰਗਲ ਬੈੱਡ ਦੀਆਂ ਬੈਡਸ਼ੀਟਾਂ ਬਾਰਾਂ ਸੌ ਰੁਪਏ ਦੀ ਅੱਠ, ਬਹੁਤ ਹੀ ਸ਼ਾਨਦਾਰ ਅੱਠ ਕਾਟਨ ਦੀਆਂ ਬੈਡਸ਼ੀਟਾਂ, ਇੱਕ ਨਹੀਂ ਦੋ ਨਹੀਂ।
ਬਾਰਾਂ ਸੌ ਰੁਪਏ ਦੀਆਂ ਅੱਠ। ਮੈਂ ਕਹਿੰਦਾ ਮੇਰੇ ਮੇਰੇ ਵੀਰੋ, ਫਿਰ ਮੈਂ ਧਮਾਕਾ ਦੇ ਦਿਆਂ ਦੁਬਾਰਾ ਫਿਰ ਤੁਹਾਨੂੰ ਸਟਾਕ ਕਲੀਅਰ ਆਫਰ ਦਾ, ਪੰਦਰਾਂ ਸੌ ਰੁਪਏ ਦੀਆਂ ਦਸ।
ਵਾਹ ਜੀ ਵਾਹ, ਸੁਪਰ ਧਮਾਕਾ ਪਾਤਾ ਜੀ ਭਾਈ ਨੇ ਪੰਦਰਾਂ
ਵਾਹ ਜੀ ਵਾਹ।
ਮੈਂ ਕਹਿੰਦਾ ਭਾਜੀ ਪੂਰੀ ਗਰੰਟੀ ਰੰਗ ਦੀ ਹੈ ਜੀ, ਪੂਰੇ ਸਾਈਜ਼ ਦੀ ਗਰੰਟੀ ਹੈ ਜੀ, ਕੁਆਲਿਟੀ ਦੀ ਗਰੰਟੀ ਹੈ ਜੀ।
ਸੌ।
ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਫੁੱਲ ਜਿਹੜੀ ਹਾਫ ਦੀ ਵੀ ਹੈ ਨਾ ਬੈੱਡ ਸ਼ੀਟ ਹੈ ਜਿਹੜੀ, ਪੂਰੀ ਵੱਡਾ ਸਾਈਜ਼ ਹੈ ਸਾਡਾ ਜੀ। ਆਹ ਦੇਖ ਸਕਦੇ ਹੋ ਜੀ, ਪੰਦਰਾਂ ਸੌ ਰੁਪਏ ਦੀਆਂ ਦਸ ਬੈੱਡ ਸ਼ੀਟਾਂ ਦੋਸਤੋ, ਸਿੰਗਲ ਬੈੱਡ ਦੀਆਂ,
ਲੋ ਜੀ,
ਦੀਵਾਨ ਬੈੱਡ ਚ ਕਹਿੰਦਾ ਦੀਵਾਨ
ਦੀਵਾਨ ਬੈੱਡ ਦੀ ਆ।
ਦਿਵਾਨ ਬੈੱਡ ਦੀਆਂ।
ਬੈੱਡ
ਮੈਂ ਕਹਿੰਦਾ ਜੀ ਫਟਾਫਟ ਕਰੋ, ਚੱਕ ਦਿਓ ਫੱਟੇ, ਨੱਪ ਦਿਓ ਕਿੱਲੀ, ਫਟਾਫਟ, ਦੇਰ ਨਾ ਕਰੋ। ਆਹ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈ।
ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ। ਲਓ ਜੀ,
ਜੇ ਕਿਸੇ ਨੇ ਜੋੜਾ ਲੈਣਾ, ਸੇਮ ਕਲਰ ਲੈਣਾ, ਦੋ ਦੋ ਪੀਸ ਦਾ, ਉਹ ਵੀ ਲੈ ਸਕਦਾ ਦੋਸਤੋ। ਸਿੰਗਲ ਸਿੰਗਲ ਪੀਸ ਚਾਹੀਦੇ ਆ, ਸਿੰਗਲ ਸਿੰਗਲ ਡਿਜ਼ਾਈਨ ਚਾਹੀਦੇ, ਉਹ ਵੀ ਮਿਲ ਜਾਣਗੇ ਜੀ।
ਜਿੱਦਾਂ ਮਰਜ਼ੀ ਲੈ ਲਓ, ਖਾਦੀ ਕਾਟਨ ਚਾਹੀਦੀ ਆ, ਬੰਬਲ ਵਾਲੀ ਬੈਡਸ਼ੀਟ ਚਾਹੀਦੀ ਆ, ਉਹ ਵੀ ਤੁਹਾਨੂੰ ਮਿਲਣ ਵਾਲੀ ਆ।
ਲਾਈਨ ਬਹੁਤ ਸੋਹਣੀ।
ਆ ਲਓ ਜੀ, ਇਹ ਬੰਬਲ ਵਾਲੀ ਬੈਡਸ਼ੀਟ ਆ ਚੁੱਕੀ ਹੈ ਖਾਦੀ ਕਾਟਨ ਦੀ, ਇਹ ਵੀ ਤੁਹਾਨੂੰ ਪੰਦਰਾਂ ਸੌ ਰੁਪਏ ਦਸ ਮਿਲਣ ਵਾਲੀ ਆ ਜੀ। ਆ ਲਓ ਜੀ, ਡਿਜ਼ਾਈਨ ਦੇਖੋ, ਜਿੰਨੇ ਪੀਸ ਹੈ ਉਨੇ ਡਿਜ਼ਾਈਨ ਉਨੇ ਕਲਰ ਤੁਹਾਨੂੰ ਮਿਲਣ ਵਾਲੇ ਆ, ਫੁੱਲ ਗਰੰਟੀ ਦੇ ਨਾਲ। ਨਾ ਤਾਂ ਕੋਈ ਕਲਰ ਫੇਡ ਹੋ ਗਿਆ, ਨਾ ਹੀ ਕੋਈ ਪੀਸ ਦੀ ਸ਼ਰਿੰਕਿੰਗ ਹੋ ਗਈ। ਆ ਲਓ ਜੀ, ਡਿਜ਼ਾਈਨ ਦੇਖੋ, ਜਦੋਂ ਦੀਵਾਨ ਤੇ ਬੈਡਸ਼ੀਟ ਵਿਛੀ ਹੋਏਗੀ ਨਾ, ਬਹੁਤ ਹੀ ਸੋਹਣੀ ਲੱਗਣੀ ਆ। ਲਓ, ਬੰਬਲ ਵਾਲੀ ਬੈਡਸ਼ੀਟ ਹੈ, ਦੇਖ ਸਕਦੇ ਹੋ। ਬੰਬਲ ਇਹਦੇ ਡਿਜ਼ਾਈਨ ਇੱਕ ਤੋਂ ਇੱਕ ਮਿਲਣ ਵਾਲੇ ਆ, ਜਿੰਨੇ ਪੀਸ ਉਨੇ ਡਿਜ਼ਾਈਨ ਉਨੇ ਕਲਰ। ਆ ਲਓ ਜੀ, ਡਿਜ਼ਾਈਨ ਦੇਖੋ, ਵਾਹ ਜੀ ਵਾਹ, ਸੁਪਰ ਧਮਾਕਾ ਆ ਗਿਆ, ਸੁਪਰ।
ਦੋਸਤੋ ਡਿਜ਼ਾਈਨਿੰਗ ਦੇਖ ਸਕਦੇ ਹੋ, ਕਿੰਨੀ ਵਧੀਆ ਵਧੀਆ ਡਿਜ਼ਾਈਨਿੰਗ ਹੈ ਜੀ ਇਹਦੀ। ਸੋ ਮੈਂ ਕਰਮਜੀਤ ਭਾਜੀ ਨੂੰ ਕਹਾਂਗਾ ਥੋੜਾ ਨਾਲ ਨਾਲ ਫੜੀ ਜਾਣ ਭਾਜੀ।
ਕੋਈ ਵੀ ਡਿਜ਼ਾਈਨ ਸੇਮ ਨਹੀਂ ਹੋਣਗੇ। ਆ ਲਓ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ।
ਬੰਬਲ ਲੱਗੇ ਨਾਲ, ਪਿਓਰ
ਆਹ ਦੇਖੋ ਜੀ,
ਕਲ
ਕੋਟਨ ਦੀ ਹੈ। ਲੋ ਜੀ, ਵਾਹ ਜੀ, Pure
ਸਟਾਫ ਬਹੁਤ ਅੱਛਾ ਨਾ, ਬਸ ਸਟਾਫ ਤਾਂ ਇੰਨਾ ਸੋਹਣਾ
ਮੈਂ ਕਹਿੰਦਾ ਜੀ
cotton ਦੀ ਹੈ ਜੀ।
ਨਾ, ਬਹੁਤ ਜ਼ਿਆਦਾ ਸੋਹਣਾ ਸਟਾਫ।
ਪੂਰਾ ਆਲ ਓਵਰ ਇੰਡੀਆ ਨੂੰ ਛੱਡੋ ਜੀ, ਆਲ ਓਵਰ ਵਰਲਡ ਦੇ ਵਿੱਚ ਇਹ ਰੇਟਾਂ ਤੇ ਕੋਈ ਵੀ ਨਹੀਂ ਦਊਗਾ ਜੀ। ਇਹ ਤਾਂ ਸਾਡਾ ਫਿਰ ਸਟਾਕ ਕਲੀਅਰ ਆਫਰ ਹੈ ਜੀ, ਬਸ ਪੰਦਰਾਂ ਸੌ ਰੁਪਏ ਦੀਆਂ ਦਸ।
ਜੀ ਜੀ
ਦਸ ਡਿਜ਼ਾਈਨ ਇੱਕ ਇੱਕ ਤੁਹਾਨੂੰ ਮਿਲਣਾ, ਇਹ ਨਹੀਂ ਕਿ ਇੱਕ ਡਿਜ਼ਾਈਨ ਤੁਹਾਨੂੰ ਖੋਲਦਾ, ਦੋ ਡਿਜ਼ਾਈਨ ਖੋਲਦੇ, ਡਿਜ਼ਾਈਨ ਕਿੰਨੇ ਤੁਹਾਨੂੰ ਮਿਲਣ ਵਾਲੇ। ਆ ਲਓ ਜੀ, ਪੰਦਰਾਂ ਸੌ ਰੁਪਏ ਦੀਆਂ ਦਸ ਬੈੱਡਸ਼ੀਟਾਂ ਕੋਈ ਵੀ ਤੁਸੀਂ ਲੈ ਸਕਦੇ ਹੋ।
ਜੀ।
ਆ ਲਓ ਜੀ, ਡਿਜ਼ਾਈਨ ਦੇਖ ਲਓ ਕਿੰਨੇ ਸ਼ਾਨਦਾਰ।
ਜੇ ਕਿਸੇ ਭੈਣ ਭਰਾ ਨੇ ਸੇਮ ਡਿਜ਼ਾਈਨ ਲੈਣੇ, ਦੋ ਪੀਸ ਸੇਮ ਡਿਜ਼ਾਈਨ ਮਿਲ ਜਾਣਗੇ ਜੀ।
ਆ ਲਓ ਜੀ,
ਸਿੰਗਲ ਸਿੰਗਲ ਡਿਜ਼ਾਈਨ ਲੈਣਾ, ਸਿੰਗਲ ਸਿੰਗਲ ਡਿਜ਼ਾਈਨ ਮਿਲ ਜਾਊਗਾ ਜੀ। ਫਟਾਫਟ ਕਰੋ ਦੋਸਤੋ, ਸਕਰੀਨਸ਼ਾਟ ਖਿੱਚੀ ਚੱਲੋ, ਦਿੱਤੇ ਗਏ ਨੰਬਰ ਤੇ WhatsApp ਕਰੀ ਚੱਲੋ।
ਲਓ ਜੀ, WhatsApp ਕਰਦੇ ਜਾਓ। ਆ ਲਓ ਜੀ,
ਨੰਬਰ ਨੋਟ ਕਰ ਲਓ ਦੋਸਤੋ, ਨੌਂ ਅੱਠ ਸੱਤ ਛੇ ਪੰਜ ਦੋ ਪੰਜ ਦੋ ਇੱਕ ਜ਼ੀਰੋ, ਅਠਾਨਵੇਂ ਸੱਤ ਸੌ ਪੈਂਹਠ ਪੱਚੀ ਦੋ ਸੌ ਦਸ, ਨੜਿਨਵੇਂ ਅਠਾਸੀ ਅਠਾਸੀ ਨੌਂ ਇੱਕ ਦੋ ਤਿੰਨ, double nine double eight double eight nine one two three.
ਦਸ three Mojpura ਬਾਜ਼ਾਰ Ludhiana.
Happy Knitwear, Mochpura Bazar, Ludhiana. ਜਿਹੜਾ ਦੋਸਤੋ ਆਨਲਾਈਨ ਮਾਲ ਮੰਗਵਾਉਣਾ ਚਾਹੁੰਦਾ, ਆਨਲਾਈਨ ਮੰਗਵਾ ਸਕਦਾ ਹੈ। ਜਿਹੜਾ ਮੇਰਾ ਭੈਣ ਭਰਾ ਵਿਜ਼ਿਟ ਕਰਨਾ ਚਾਹੁੰਦਾ, ਵਿਜ਼ਿਟ ਵੀ ਕਰ ਸਕਦਾ ਹੈ। ਆਲ ਓਵਰ ਇੰਡੀਆ ਕੀ ਆਲ ਓਵਰ ਵਰਲਡ ਦੇ ਵਿੱਚ ਆਪਣੀ ਕੋਰੀਅਰ ਫੈਸਿਲਿਟੀ ਅਵੇਲੇਬਲ ਹੈ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਹੀ ਪਿਆਰਾ ਡਿਜ਼ਾਈਨ ਆ ਚੁੱਕਾ ਇੱਕ ਹੋਰ।
ਆ ਲਓ ਜੀ, ਇਹ ਇਹ ਹੋ ਗਈਆਂ ਸਿੰਗਲ ਬੈੱਡ ਦੀਆਂ ਬਿਨਾਂ ਪਿੱਲੋ ਕਵਰ ਤੋਂ। ਕੋਈ ਭਾਈ ਮੈਂ ਕਹਿੰਦਾ ਸਾਨੂੰ ਪਿੱਲੋ ਕਵਰ ਵਾਲੀ ਚਾਹੀਦੀ ਆ, ਉਹਨਾਂ ਵਾਸਤੇ ਵੀ ਆ ਗਈਆਂ।
ਕੀ ਬਾਤ ਹੈ ਜੀ, ਕੀ ਬਾਤ ਹੈ।
ਲਓ ਜੀ, ਇਹ ਆ ਗਈ ਪਿੱਲੋ ਕਵਰ ਵਾਲੀਆਂ। ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ। ਇਹ ਤੁਹਾਨੂੰ ਹਜ਼ਾਰ ਦੀਆਂ ਚਾਰ ਮਿਲਣ ਵਾਲੀਆਂ ਜੀ,
ਇੱਕ ਹਜ਼ਾਰ ਦੀਆਂ, ਵਾਹ ਜੀ ਵਾਹ।
ਚਾਰ। ਆ ਲਓ ਜੀ,
ਇਹ ਗਿਆਰਾਂ ਸੌ ਰੁਪਏ ਦੀਆਂ ਪੰਜ ਦੇ ਦਿਆਂਗੇ ਜੀ।
ਵਾਹ ਜੀ ਵਾਹ, ਸੁਪਰ ਧਮਾਕਾ ਆ ਗਿਆ। ਲੈ ਵੀ ਲੈ।
ਇੱਕ ਬੈੱਡ ਸ਼ੀਟ ਦੇ ਨਾਲ ਦੋ ਪਿੱਲੋ ਹੈ ਜੀ।
ਨਹੀਂ, ਇਹ ਦੋ ਬੈੱਡਸ਼ੀਟ ਹੈ, ਦੋ ਪਿੱਲੋ ਕਵਰ ਹੈ ਜੀ।
ਅੱਛਾ, ਦੋ ਬੈੱਡ ਸ਼ੀਟਾਂ, ਦੋ ਪਿੱਲੋ ਕਵਰ ਹੈ ਜੀ। ਕੀ ਬਾਤ ਹੈ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ, ਲਓ ਜੀ, ਲਓ, ਆ ਲਓ ਜੀ, ਆ ਲਓ ਜੀ,
ਤੁਸੀਂ ਸਿੰਗਲ ਸਿੰਗਲ ਬੈੱਡ ਸ਼ੀਟਾਂ ਲੈ ਸਕਦੇ ਹੋ ਜੀ ਸਿੰਗਲ ਬੈੱਡ ਦੀਆਂ ਵੀ।
ਲਓ ਜੀ,
ਕਹਿਣ ਦਾ ਮਤਲਬ ਇਹ ਆ ਦੋਸਤੋ, ਪੰਜ ਬੈੱਡ ਸ਼ੀਟਾਂ ਤੁਹਾਨੂੰ ਗਿਆਰਾਂ ਸੌ ਰੁਪਏ 'ਚ ਮਿਲਣ ਵਾਲੀਆਂ। ਇੱਕ ਬੈੱਡ ਸ਼ੀਟ ਦੇ ਨਾਲ ਇੱਕ ਪਿੱਲੋ ਤੁਹਾਨੂੰ ਨਾਲ ਮਿਲੇਗਾ ਜੀ। ਆਹ ਦੇਖ ਸਕਦੇ ਹੋ, ਥੱਲੇ ਵਾਲੀ ਜਿਹੜੀ ਆਪਾਂ ਦਿਖਾਈਆਂ ਸੀਗੀਆਂ ਬੈੱਡ ਸ਼ੀਟਾਂ, ਉਹਨਾਂ ਨਾਲ ਪਿੱਲੋ ਨਹੀਂ ਸੀਗਾ, ਇਹਦੇ ਨਾਲ ਪਿੱਲੋ ਹੈ ਜੀ।
ਆ ਲਓ ਜੀ,
ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈ।
ਲਓ ਜੀ।
ਵਾਹ ਜੀ ਵਾਹ।
ਇਹ ਪਿਓਰ ਖਾਦੀ ਕੋਟਨ ਦੀ ਬੈੱਡਸ਼ੀਟ ਆ ਚੁੱਕੀ ਹੈ।
ਪਿਓਰ ਖਾਦੀ ਕੋਟਨ ਦੀ ਬੈੱਡ ਸ਼ੀਟ ਹੈ ਜੀ, ਪੂਰਾ ਫੁੱਲ ਸਾਈਜ਼ ਕਿੰਗ ਸਾਈਜ਼ ਹੈ ਜੀ ਸਿੰਗਲ ਬੈੱਡ ਦੀ, ਦਿਵਾਨ ਬੈੱਡ ਦੀ।
ਆ ਲਓ ਜੀ,
ਆਹ ਦੇਖ ਸਕਦੇ ਹੋ ਜੀ, ਇਹ ਤੁਹਾਨੂੰ ਗਿਆਰਾਂ ਸੌ ਰੁਪਏ ਦੀਆਂ।
ਪੰਜ।
ਕੀ ਬਾਤ ਹੈ ਜੀ।
ਲਓ ਜੀ, ਆ ਲਓ, ਪਿੱਲੋ ਕਵਰ ਦੇਖੋ, ਫੁੱਲ ਫੁੱਲ ਸਾਈਜ਼ ਤੁਹਾਨੂੰ ਮਿਲਣ ਵਾਲਾ ਪਿੱਲੋ ਕਵਰ ਦਾ ਵੀ ਡਿਜ਼ਾਈਨ ਦੇਖੋ ਤੁਹਾਨੂੰ ਮਿਲਣ ਵਾਲੇ ਆ। ਇਹਦੇ ਵੀ ਤੁਹਾਨੂੰ ਜੇ ਬੰਬਲ ਵਾਲੀ ਚਾਹੀਦੀ ਆ, ਆਹ ਦੇਖੋ ਕੰਪਨੀ ਦੇ ਪੀਸ ਨੇ ਹਰ ਦੋ ਪਲੱਸ ਦੋ,
ਬੰਬਲ ਵਾਲੀ ਵੀ ਮਿਲ ਜੇਗੀ ਜੀ, ਵਿਦਆਊਟ ਬੰਬਲ ਵਾਲੀ ਵੀ ਮਿਲ ਜੇਗੀ ਜੀ। ਆਹ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ, ਪਿਆਰੇ ਪਿਆਰੇ ਕਲਰ ਆ ਚੁੱਕੇ ਆ ਜੀ।
ਜੇ ਚਾਹੀਦੀ ਉਹ ਮਿਲ ਜਾਣਗੀਆਂ। ਆ ਲਓ ਜੀ, ਆਹ ਦੇਖੋ ਡਿਜ਼ਾਈਨ ਦੇਖੋ।
ਸੌਫਟ ਟੱਚ ਕੰਪਨੀ ਦਾ ਪੀਸ ਹੈ ਜੀ, ਬਹੁਤ ਵਧੀਆ ਸੌਫਟ ਹੀ ਸੌਫਟ ਟੱਚ।
ਆ ਲਓ ਜੀ, ਆ ਲਓ ਜੀ, ਇਹ ਵੀ
ਆਹ ਦੇਖੋ, ਪਿਓਰ ਖਾਦੀ ਆ ਚੁੱਕੀ ਹੈ ਜੀ, ਪਿਓਰ ਠੰਡੀ ਹੋਏਗੀ ਜੀ ਬੈੱਡ ਸ਼ੀਟ।
ਲਓ ਜੀ, ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਲਓ ਜੀ,
ਆਹ ਦੇਖੋ ਜੀ, ਇਹ ਵੀ ਤੁਹਾਨੂੰ ਇਹੀ ਸੇਮ ਰੇਟ 'ਚ ਮਿਲ ਜੇਗੀ ਦੋਸਤੋ, ਗਿਆਰਾਂ ਸੌ ਰੁਪਏ ਦੀਆਂ ਪੰਜ ਪੀਸ ਮਿਲਣਗੇ।
ਪੰਜ ਬੈੱਡਸ਼ੀਟਾਂ।
ਅਲੱਗ-ਅਲੱਗ ਪੀਸ ਲੈਣੇ ਆ, ਸੇਮ ਪੀਸ ਲੈਣੇ ਸੇਮ ਮਿਲ ਜਾਣਗੇ, ਅਲੱਗ-ਅਲੱਗ ਪੀਸ ਲੈਣੇ ਅਲੱਗ-ਅਲੱਗ ਪੀਸ ਮਿਲ ਜਾਣਗੇ ਜੀ।
ਲਓ ਜੀ, ਆਹ ਦੇਖੋ ਜੀ,
ਜੇ ਕਿਸੇ ਨੇ ਸਿੰਪਲ ਲੈਣੀ ਸਿੰਪਲ ਲੈ ਲਵੇ, ਨਾਲ ਕਿਸੇ ਨੇ ਯਾਰ ਡਿਜ਼ਾਈਨਦਾਰ ਲੈਣੀ ਡਿਜ਼ਾਈਨਦਾਰ ਲੈ ਲਵੇ।
ਦੋਨੋਂ ਤਰ੍ਹਾਂ ਦੇ ਲਾ ਸਕਦੇ ਨੇ। ਲਓ ਜੀ,
ਆਹ ਦੇਖੋ ਜੀ, ਕਿੰਨਾ ਸੋਹਣਾ ਪੀਸ ਆ ਗਿਆ, ਡਿਜ਼ਾਈਨਦਾਰ ਪੀਸ ਆ ਜੀ। ਫਟਾਫਟ ਸਕਰੀਨਸ਼ਾਟ ਖਿੱਚੋ ਦੋਸਤੋ, ਦਿੱਤੇ ਗਏ ਨੰਬਰ ਤੇ WhatsApp ਕਰਦੇ ਜਾਓ।
ਕਰਦੇ ਜਾਓ। ਲਓ ਜੀ, ਪਿਓਰ
ਆਹ ਲੋ ਜੀ, ਪੰਜ ਕਲਰ ਆ ਗਏ, ਚਾਰ ਕਲਰ ਆ ਗਏ ਜੀ ਲਾਈਨਿੰਗ ਵਾਲੇ ਤੇ ਜਿਹੜਾ ਪੱਲਾ ਦਿਖਾਇਆ ਜੀ ਤੁਹਾਨੂੰ, ਬਹੁਤ ਹੀ ਸੋਹਣੇ ਸੋਹਣੇ ਕਲਰ ਚਾਰਟ ਨੇ ਜੀ। ਹੁਣ ਤਾਂ ਦੋਸਤੋ ਇਹ ਤਾਂ ਹੋ ਗਈਆਂ ਬੈੱਡ ਸ਼ੀਟਾਂ। ਹੁਣ ਭੈਣ ਭਰਾ ਕਹਿੰਦੇ ਜੀ ਗਰਮੀ ਆ ਗਈ, ਅਸੀਂ ਨਾ ਗਰਮੀ 'ਚ ਜਿਵੇਂ ਉੱਪਰ ਲੈਣੀ ਹੈ, ਏਸੀ ਚੱਲਦਾ, ਜਿਵੇਂ ਟੋਪ ਸ਼ੀਟਾਂ ਲੈਣੀਆਂ ਆ।
ਸਿੰਗਲ ਟੌਪ ਸ਼ੀਟਾਂ।
ਆਹ ਦੇਖੋ ਜੀ, ਆਹ ਕੀ ਰੇਟ ਹੈ ਭਾਜੀ?
ਲਓ ਜੀ, ਇਹ ਤੁਹਾਨੂੰ ਅੱਠ ਸੌ ਰੁਪਏ ਦੀਆਂ ਚਾਰ ਮਿਲਣ ਵਾਲੀਆਂ ਜੀ।
ਅੱਠ ਸੌ ਰੁਪਏ ਦੀਆਂ।
ਚਾਰ।
ਵਾਹ ਜੀ ਵਾਹ, ਮੈਂ ਕਹਿੰਦਾ ਜੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੇ ਦਿਆਂਗੇ ਜੀ ਪੰਜ,
ਲਓ ਜੀ, ਵਾਹ ਜੀ ਵਾਹ, ਡਿਜ਼ਾਈਨ
ਲਓ ਜੀ।
ਗਿਆਰਾਂ ਸੌ ਰੁਪਏ 'ਚ ਛੇ ਦੇ ਦਿਆਂਗੇ ਜੀ।
ਇਹ ਪਿਓਰ ਕਾਟਨ ਦੀ ਟੌਪ ਸ਼ੀਟ ਆ ਚੁੱਕੀ ਹੈ।
ਮੈਂ ਕਹਿੰਦਾ ਗਿਆਰਾਂ ਸੌ ਰੁਪਏ 'ਚ ਛੇ ਪੂਰਾ ਹਿੰਦੁਸਤਾਨ ਨਹੀਂ ਦੇ ਸਕਦਾ ਦੋਸਤੋ, ਫਟਾਫਟ ਕਰ ਲਓ। ਪਿਓਰ ਕੋਟਨ, ਦਸ ਸਾਲ ਦੀ ਗਾਰੰਟੀ ਮੈਂ ਦਵਾਂਗਾ ਰਿਟਰਨ 'ਚ,
ਪਿਓਰ ਹੰਡਰਡ ਪਰਸੈਂਟ ਕਾਟਨ ਹੈ ਜੀ।
ਹੰਡਰਡ ਪਰਸੈਂਟ ਕੋਟਨ ਦੀ
ਬਾਰਡਰ ਬਣਿਆ ਹੁੰਦਾ ਚਾਰੋਂ ਪਾਸੇ ਨਾਲ।
ਬਾਰਡਰ ਬਣਿਆ ਜੀ।
ਲਓ ਜੀ,
ਗਿਆਰਾਂ ਸੌ ਰੁਪਏ ਦੀਆਂ ਛੇ
ਛੇ ਬੈੱਡ ਸ਼ੀਟ ਟੌਪ ਸ਼ੀਟਾਂ। ਲੋ ਜੀ ਲੋ, ਧਮਾਕਾ ਪਾ ਦਿੱਤਾ ਇਹਦੇ ਵਿੱਚ ਵੀ। ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪਿਆਰੇ।
ਟੋਪ ਸ਼ੀਟਾਂ ਦੇ ਡਿਜ਼ਾਈਨ ਦੇਖ ਲਓ ਜੀ, ਕਲਰ ਚਾਰਟ ਦੇਖ ਲਓ, ਬਹੁਤ ਹੀ ਸੋਹਣੇ ਸੋਹਣੇ ਆ ਜੀ।
ਆ ਲਓ ਜੀ, ਆਹ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ। ਲਓ ਜੀ, ਫਟਾਫਟ ਸਕਰੀਨਸ਼ਾਟ ਲੈਂਦੇ ਰਹੋ, ਦਿੱਤੇ ਗਏ ਨੰਬਰ WhatsApp ਕਰਦੇ ਜਾਓ। ਲਓ ਜੀ, ਡਿਜ਼ਾਈਨ ਦੇਖੋ, ਇੱਕ ਇੱਕ ਤੁਹਾਨੂੰ ਡਿਜ਼ਾਈਨ ਮਿਲਣਾ ਟੌਪ ਸ਼ੀਟ ਦੇ। ਆ ਲਓ ਜੀ, ਡਿਜ਼ਾਈਨ ਦੇਖੋ, ਮੈਂ ਕੋਈ ਵੀ ਡਿਜ਼ਾਈਨ ਐਸਾ ਨਹੀਂ ਕੋਈ ਕੋਈ ਛੱਡਣ ਵਾਲਾ ਹੋਵੇ। ਲਓ ਜੀ, ਧਮਾਕਾ ਪਾਤਾ ਇੱਕ ਵਾਰ ਫਿਰ ਹੈਪੀ ਨਿਟਵੇਅਰ Mochpura bazar ludhiana ਵਿੱਚ। ਜੋ ਭਾਈ ਭੈਣ ਆਨਲਾਈਨ ਮੰਗਵਾਉਣਾ ਚਾਹੁੰਦੇ ਨੇ, ਆਨਲਾਈਨ ਮੰਗਵਾ ਸਕਦੇ ਹੋ। ਸ਼ੋਪ ਤੇ ਆ ਕੇ ਲੈ ਕੇ ਜਾਣਾ, ਸ਼ੋਪ ਤੇ ਆ ਕੇ ਲੈ ਕੇ ਜਾ ਸਕਦੇ ਹੋ। ਡਿਜ਼ਾਈਨ ਦੇਖ ਲਓ, ਕੋਈ ਵੀ ਡਿਜ਼ਾਈਨ ਸੇਮ ਨਹੀਂ ਹੋਏਗਾ, ਸਾਰੇ ਡਿਜ਼ਾਈਨ ਅਲੱਗ-ਅਲੱਗ ਰਹਿਣ ਵਾਲੇ ਨੇ। ਆਹ ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪਿਆਰੇ। ਇਹ ਨਹੀਂ ਕੋਈ ਇੱਕ ਪੀਸ ਖੋਲ ਕੇ ਦਿਖਾਤਾ ਤੁਹਾਨੂੰ, ਦੂਜਾ ਪੀਸ ਖੁੱਲੇਗਾ ਨਹੀਂ। ਆਹ ਲਓ ਜੀ, ਇਹ ਆਹ ਦੇਖੋ ਜੀ, ਕਿੰਨਾ ਖੂਬਸੂਰਤ ਡਿਜ਼ਾਈਨ ਆ ਚੁੱਕਿਆ। ਲਓ ਜੀ, ਆਹ ਦੇਖੋ,
ਸੋ ਦੋਸਤੋ ਬਾਰਡਰ ਸਾਰੇ ਪਾਸੇ ਲੱਗਾ ਹੋਇਆ ਜੀ, ਬਾਰਡਰ ਤੇ ਪੱਕੀਆਂ ਸਲਾਈਆਂ ਨੇ, ਹੰਡਰਡ ਪਰਸੈਂਟ ਕੋਟਨ ਹੈ ਜੀ।
ਆਹ ਲਓ ਜੀ,
ਤੁਸੀਂ ਡਿਜ਼ਾਈਨ ਦੇਖੋ, ਜੇ ਤੁਸੀਂ ਕਹਿੰਦੇ ਹੋ ਜੇ ਡਬਲ ਬੈੱਡ ਦੀ ਚਾਹੀਦੀ ਹੈ, ਇਹਦੇ 'ਚ ਡਬਲ ਬੈੱਡ ਵੀ ਮਿਲ ਜੇਗੀ, ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ। ਸਿੰਗਲ ਸਿੰਗਲ ਆਪਾਂ ਜਿਹੜੀ ਹੈ ਸਿੰਗਲ ਪਰਸਨ ਵਾਸਤੇ ਯੂਜ਼ਿੰਗ ਹੈ, ਅਗਰ ਡਬਲ ਪਰਸਨ ਵਾਸਤੇ ਡਬਲ ਬੈੱਡ ਦੀ ਚਾਹੀਦੀ ਉਹ ਵੀ ਮਿਲ ਜੇਗੀ ਜੀ। ਆਹ ਦੇਖ ਸਕਦੇ ਹੋ, ਟੋਪ ਸ਼ੀਟ ਇਹਨੂੰ ਕਹਿੰਦੇ ਨੇ ਜੀ।
ਆਹ ਲਓ ਜੀ, ਇਹ ਸਾਰੇ ਸਿੰਗਲ ਸਿੰਗਲ ਬੈੱਡ ਦੀ ਹੈ।
ਆਹ ਦੇਖੋ, ਗਰਮੀਆਂ ਦੇ ਵਿੱਚ ਤੁਸੀਂ ਜੇ ਹਵਾ 'ਚ ਸੁੱਤੇ ਹੋ, ਬਾਹਰ ਸੁੱਤੇ ਹੋ ਮੰਜਾ ਡਾਹ ਕੇ, ਤੁਹਾਨੂੰ ਮੱਖਰ ਮੱਛਰ ਮੱਖੀਆਂ ਪੈਂਦੀਆਂ, ਤੇ ਆਹ ਪਾਓ ਬੈੱਡ ਸ਼ੀਟ ਸਾਡੀ ਟੋਪ ਸ਼ੀਟ, ਮੱਛਰ ਮੱਖੀਆਂ ਨਹੀਂ ਪੈਣਗੀਆਂ ਜੀ।
ਆਹ ਲਓ ਜੀ,
ਆਹ ਦੇਖੋ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਚੁੱਕੇ ਆ।
ਵਾਹ ਜੀ ਵਾਹ, ਕਿੰਨੇ ਕਿੰਨੇ ਪਿਆਰੇ ਡਿਜ਼ਾਈਨ ਤੁਹਾਨੂੰ ਮਿਲਦੇ ਪਏ।
ਦੇਖੋ ਜੀ, ਜੇ ਤੁਸੀਂ ਏਸੀ 'ਚ ਬੈਠੇ ਹੋ, ਏਸੀ 'ਚ ਵੀ ਲੈ ਸਕਦੇ ਹੋ। ਟੋਪ ਸ਼ੀਟ ਸਾਡੀ ਬਹੁਤ ਹੀ ਵਧੀਆ ਟੋਪ ਸ਼ੀਟ ਹੈ, ਆਹ ਦੇਖ ਸਕਦੇ ਹੋ। ਸੋ ਦੋਸਤੋ ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਤੁਹਾਨੂੰ ਮੈਂ ਡਬਲ ਬੈੱਡ ਦੀ ਵੀ ਬੈੱਡ ਸ਼ੀਟ ਟੋਪ ਸ਼ੀਟ ਦਿਖਾਉਣ ਲੱਗਾ ਆ।
ਆਹ ਲਓ ਜੀ, ਆਹ ਡਬਲ ਬੈੱਡ ਦੀ ਆ ਗਈ ਟੌਪ ਸ਼ੀਟ। ਵਾਹ ਜੀ ਵਾਹ, ਕਹਿੰਦੇ ਸਿੰਗਲ ਦੇ ਲੈਂਦੇ ਨਾਲ ਡਬਲ ਬੈੱਡ ਵੀ ਚਾਹੀਦੀ ਆ।
ਕੀ ਬਾਤ ਹੈ ਜੀ। ਆਹ ਦੇਖੋ ਜੀ, ਵਾਹ ਜੀ ਵਾਹ, ਪੀਸ ਦੇਖੋ ਤੁਸੀਂ ਕਿੰਨਾ ਪਿਆਰਾ, ਔਰ ਸਾਈਜ਼ ਦੇਖੋ ਦੋਸਤੋ।
ਲਓ ਜੀ, ਸਾਈਜ਼ ਦੇਖੋ ਇਹਦਾ।
ਮੈਂ ਕਹਿੰਦਾ ਤੁਸੀਂ ਦੋ ਜਣੇ ਛੱਡੋ, ਚਾਰ ਜਣੇ ਵਿੱਚ ਪੈ ਜਾਓ, ਤੁਹਾਨੂੰ ਛੋਟੀ ਨਹੀਂ ਪਏਗੀ ਜੀ। ਬਹੁਤ ਹੀ ਟੋਪ ਸ਼ੀਟ, ਵੱਡੀ ਟੋਪ ਸ਼ੀਟ ਹੈ ਜੀ।
ਜੀ ਜੀ
ਕੀ ਰੇਟ ਹੈ ਭਾਜੀ?
ਇਹ ਹਜ਼ਾਰ ਦੀਆਂ ਦੋ ਮਿਲਣ ਵਾਲੀਆਂ ਤੁਹਾਨੂੰ, ਦੋ।
ਹਜ਼ਾਰ ਰੁਪਏ ਦੀਆਂ ਦੋ ਜੀ। ਮੈਂ ਕਹਿੰਦਾ ਜਿਹੜਾ ਮੇਰਾ ਭੈਣ ਭਰਾ ਅਗਰ ਲੈਣ ਦਾ ਇੱਛੁਕ ਹੈ, ਬਾਰਾਂ ਸੌ ਰੁਪਏ ਚ ਤਿੰਨ ਦੇ ਦਿਆਂਗਾ ਜੀ।
ਵਾਹ ਜੀ ਵਾਹ, ਸੁਪਰ ਧਮਾਕਾ ਇੱਕ ਵਾਰ ਫਿਰ ਪੈ ਗਿਆ ਜੀ ਹੈਪੀ ਨਿਟਵੇਅਰ Mochpura bazar ludhiana ਜੀ।
ਲਓ ਜੀ, ਡਿਜ਼ਾਈਨ ਦੇਖੋ, ਇਹ ਡਬਲ ਬੈੱਡ ਦੇ ਰਹਿਣ ਵਾਲੀ ਆ।
ਫਟਾਫਟ ਕਰੋ ਦੋਸਤੋ, ਸਕਰੀਨਸ਼ਾਟ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਕਰਦੇ ਭੇਜਦੇ ਰਹੋ।
ਲਓ ਜੀ, ਆਹ ਦੇਖੋ।
ਮੈਂ ਕਹਿੰਦਾ ਭਾਜੀ, ਭੈਣ ਭਰਾਓ, ਸੋਚੋ ਨਾ, ਇਹ ਮੌਕਾ ਤੁਹਾਨੂੰ ਦੁਬਾਰਾ ਨਹੀਂ ਮਿਲਣਾ ਜੇ।
ਲਓ ਜੀ, ਕਲਰ ਡਿਜ਼ਾਈਨ ਦੇਖੋ, ਵਾਹ ਜੀ ਵਾਹ, ਆਹ ਦੇਖੋ।
ਮੁੜ ਕੇ ਤੁਸੀਂ ਮਹੀਨੇ ਬਾਅਦ ਮੈਨੂੰ ਫੋਨ ਕਰਨਾ ਹੈ ਤੇ ਮੈਂ ਕਹਿਣਾ ਸਟਾਕ ਕਲੀਅਰ ਹੋ ਗਿਆ।
ਲਓ ਜੀ,
ਲਓ ਜੀ।
ਇਹ ਸਾਰੇ ਡਬਲ ਬੈੱਡ ਵੀ ਆ ਗਈਆਂ ਟੋਪ ਸ਼ੀਟਾਂ। ਲਓ ਜੀ,
ਜੇ ਬੱਚਿਆਂ ਵਾਸਤੇ ਲੈਣਾ, ਕਾਰਟੂਨ ਵਾਲੇ ਬੱਚੇ ਵਾਸਤੇ ਮਿਲ ਜਾਣਗੇ, ਵੱਡੇ ਵਾਸਤੇ ਲੈਣਾ, ਲਾਈਟ ਪ੍ਰਿੰਟ ਲੈਣੀ ਹੈ, ਡਾਰਕ ਪ੍ਰਿੰਟ ਲੈਣੇ ਹੈ, ਸਾਰੀ ਪੀਸ ਦਾ ਆਪਣੇ ਕੋਲ ਕਲਰ ਚਾਰਟ ਮਿਲ ਜਾਣਗੇ ਦੋਸਤੋ।
ਲਓ ਜੀ,
ਬਹੁਤ ਹੀ ਵਧੀਆ ਵਧੀਆ ਡਿਜ਼ਾਈਨ ਹੈ, ਬਹੁਤ ਹੀ ਬਹੁਤ ਹੀ ਵਧੀਆ ਆਰਟੀਕਲ ਨੇ।
ਲਓ ਜੀ,
ਆਹ ਦੇਖੋ ਜੀ, ਕਿਆ ਬੱਚਿਆਂ ਵਾਸਤੇ ਆਰਟੀਕਲ ਆ ਚੁੱਕਾ।
ਆਹ ਦੇਖੋ ਬੱਚਿਆਂ ਵਾਸਤੇ ਸਪੈਸ਼ਲ। ਲਓ ਜੀ,
ਕਿਆ ਬਾਤ ਹੈ ਜੀ, ਵਾਹ ਜੀ ਵਾਹ,
ਇਹ ਸਾਰੀਆਂ ਟੋਪ ਸ਼ੀਟਾਂ ਆ ਚੁੱਕੀਆਂ ਨੇ ਡਬਲ ਬੈੱਡ ਦੀਆਂ।
ਕਿਆ ਬਾਤ ਹੈ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਔਰ ਬਹੁਤ ਹੀ ਵਧੀਆ ਡਿਜ਼ਾਈਨ ਆ ਚੁੱਕੇ ਨੇ।
ਲਓ ਜੀ, ਹਲੋ,
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਵਾਹ ਜੀ ਵਾਹ, ਕੀ ਬਾਤ ਹੈ।
ਆਹ ਦੇਖ ਸਕਦੇ ਹੋ, ਬਹੁਤ ਹੀ ਵਧੀਆ ਔਰ ਬਹੁਤ ਹੀ ਬਿਹਤਰੀਨ ਕੁਆਲਿਟੀ ਦੇ ਨਾਲ ਤੁਹਾਨੂੰ ਦਿੱਤੇ ਜਾ ਰਹੇ ਪੀਸ ਨੇ। ਗਿਆਰਾਂ ਸੌ ਰੁਪਏ। ਕਿੰਨੇ ਭਾਜੀ?
ਬਾਰਾਂ ਬਾਰਾਂ ਸੌ ਦੀਆਂ ਤਿੰਨ ਤਿੰਨ।
ਇੱਕ ਇੱਕ ਬਾਰਾਂ ਸੌ ਦੀਆਂ ਤਿੰਨ। ਕਿਆ ਬਾਤ ਹੈ ਜੀ,
ਵਾਹ ਜੀ ਵਾਹ, ਕਿੰਨਾ ਸੁਪਰ ਧਮਾਕਾ ਆ ਚੁੱਕਿਆ ਜੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ। ਇਹ ਸਾਈਡ ਬਾਰਡਰ ਬਣਿਆ ਆ ਬੱਚਿਆਂ ਵਾਸਤੇ ਅੱਜ।
ਬਾਰਾਂ ਸੌ ਰੁਪਏ ਦੀਆਂ ਤਿੰਨ ਦੋਸਤੋ। ਫਟਾਫਟ ਸਕਰੀਨਸ਼ਾਟ ਦਿੱਤੇ ਗਏ ਨੰਬਰ ਤੇ WhatsApp ਕਰਦੇ ਜਾਓ। ਸੋ ਦੋਸਤੋ, ਵੀਡੀਓ ਅੱਜ ਦੀ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਅਸੀਂ ਨਾ ਦੋਸਤੋ ਉਹ ਵੀਡੀਓ ਲੈ ਕੇ ਆਉਂਦੇ ਆ ਜਿਹੜਾ ਸਾਡੇ ਭੈਣ ਭਰਾ ਦਾ ਫਾਇਦਾ ਵੀ ਹੋਵੇ ਔਰ ਸਾਡੇ ਨਾਲ ਜੁੜੇ ਵੀ। Please like, comment and share ਕਰਨਾ ਨਾ ਭੁੱਲਿਓ। ਅੱਜ ਲਈ ਇਤਨਾ ਹੀ। ਸੋ ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ ਸੇ ਰਾਧਾ ਸਵਾਮੀ, ਰਾਮ ਰਾਮ ਦੋਸਤੋ। ਨੈਕਸਟ ਵੀਡੀਓ 'ਚ ਨੈਕਸਟ ਧਮਾਕੇ ਦੇ ਨਾਲ ਮਿਲਾਂਗੇ, ਤਦ ਤੱਕ ਕਰਕੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।